ਨੂੰ ਪਤਾ ਇਹਨਾਂ ਦਾ ਕੰਮ ਹੈ ਸਾਰਾ।
ਘਟਨਾ ਹੋਈ ਹੈ, ਕੀ ਕਾਰਨ ਕੀ ਮੰਨਦੇ ਹੋ, ਕਿਹਦੀ ਨਲਾਇਕੀ ਨਾਲ?
ਇਹ ਕਾਰਪੋਰੇਸ਼ਨ ਦੀ ਜੀ। ਮੈਂ ਬਾਹਰ ਖੜਾ ਸੀ, ਇਹ ਮੇਰਾ ਭਰਾ ਹੈ ਧਰਮਿੰਦਰ ਤੇ ਅਵਨਾਸ਼ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ, ਤੇ ਇੱਕਦਮ ਸਾਨੂੰ ਆਵਾਜ਼ ਆਈ ਖੰਭਾ ਗਿਰਿਆ, ਤੇ ਇਹਨੇ ਮੈਨੂੰ ਬਾਜਾਂ ਮਾਰੀਆਂ ਵੀ ਆ ਜਾ ਭਾਈ, ਕਹਿੰਦਾ ਅਵਨਾਸ਼ ਦੇ ਉੱਪਰ ਖੰਭਾ ਗਿਰ ਗਿਆ ਜੀ। ਤੇ ਅਸੀਂ ਕੱਢਿਆ ਜੀ, ਜਦ ਉਹਨੂੰ ਚੱਕਿਆ ਨਹੀਂ ਗਿਆ ਜੀ ਖੰਭਾ ਸਾਡੇ ਤੋਂ, ਮਸਾਂ ਕੱਢਿਆ, ਉਹਨੂੰ ਹਸਪੀਟਲ ਲੈ ਗਏ ਅਸੀਂ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਖੰਭਾ ਕਿਸ ਟਾਈਪ ਦਾ ਖੰਭਾ ਸੀ ਇਹ?
ਇਹ ਲਾਈਟਾਂ ਦਾ ਖੰਭਾ ਜੀ, ਬਹੁਤ ਹੈਵੀ ਹੈ ਜੀ।
ਬਿਜਲੀ ਵਾਲਾ?
ਹਾਂਜੀ ਹਾਂਜੀ, ਕਾਰਪੋਰੇਸ਼ਨ ਦਾ ਜੀ।
ਚੱਲ ਰਹੀ ਸੀ ਆਲਰੇਡੀ ਉਸ ਟਾਈਮ?
ਹਾਂਜੀ ਹਾਂਜੀ, ਚੱਲ ਰਹੀ ਸੀ ਜੀ।
ਜਦ ਹੋਈ ਘਟਨਾ?
ਹਾਂਜੀ ਹਾਂਜੀ।
ਇਹਦੀ ਗਲਤੀ ਕਿਹਦੀ ਲੱਗਦੀ ਹੈ?
ਇਹ ਕਾਰਪੋਰੇਸ਼ਨ ਦੀ ਹੈ ਜੀ।
ਕਾਰਪੋਰੇਸ਼ਨ ਦੀ ਗਲਤੀ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਅਕਸਰ ਜਿਹੜੇ ਕਿ ਕਵਰੇਜ ਕਰਦੇ ਆ, ਜੋ ਪੱਤਰਕਾਰ ਕਰਨ ਆਇਆ ਸੀਗਾ, ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਇਹਦਾ?
ਇੱਕਦਮ ਆਵਾਜ਼ ਆਈ ਭਾਜੀ ਸਾਨੂੰ ਜੀ।
ਅੱਛਾ।
ਤੇ ਅਸੀਂ ਅੰਦਰ ਜਾ ਕੇ ਦੇਖਿਆ ਅਵਿਨਾਸ਼ ਜੀ ਉੱਥੇ ਮੌਕੇ ਤੇ।
ਫਿਰ ਤੁਸੀਂ ਕਿਵੇਂ ਲੈ ਕੇ ਗਏ ਅਵਿਨਾਸ਼ ਕੰਬੋਜ ਨੂੰ?
ਮੋਟਰਸਾਈਕਲ ਤੇ ਲੈ ਗਏ ਹਾਂ ਜੀ ਅਸੀਂ।
ਤੇ ਫਿਰ ਡਾਕਟਰ ਨੇ ਚੈੱਕਅਪ ਕਰਿਆ ਸੀਗਾ?
ਹਾਂਜੀ ਹਾਂਜੀ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਕਿਹੜੇ ਹਸਪੀਟਲ 'ਚ?
ਐਮਰਜੈਂਸੀ ਰਜਿੰਦਰਾ ਹਸਪੀਟਲ।
ਤੇ ਹੁਣ ਡਾਕਟਰ ਨੇ ਕੀ ਕਿਹਾ?
ਜਵਾਬ ਦੇ ਦਿੱਤਾ ਜੀ, ਕਹਿੰਦੇ ਨਹੀਂ।
ਮੌਤ ਹੋ ਗਈ ਉਹਨਾਂ ਦੀ?
ਹਾਂਜੀ ਹਾਂਜੀ।
ਯਾਨੀ ਹਸਪੀਟਲ ਜਾਂਦੇ ਜਾਂਦੇ ਮੌਤ ਹੋ ਗਈ ਸੀ ਉਹਨਾਂ ਦੀ?
ਹਾਂਜੀ ਹਾਂਜੀ।
ਸਿੰਘ ਖੰਨਾ ਜੀ।
ਬਾਈ, ਇਹ ਪੂਰਾ ਘਟਨਾਕ੍ਰਮ ਕੀ ਹੋਇਆ ਹੈ? ਹਨੇਰੀ ਚੱਲ ਰਹੀ ਸੀ ਜਦੋਂ, ਕੀ ਗੱਲਬਾਤ ਹੋਈ ਹੈ? ਕਿਹੜਾ ਪਾਰਕ ਹੈ ਇਹ?
ਆਹ ਆਰੀਆ ਸਮਾਜ ਚੌਂਕ ਪਾਰਕ ਹੈ ਜੀ, ਟੈਂਕੀ ਵਾਲਾ। ਪਾਰਕ ਦੇ ਵਿੱਚ ਅਵਿਨਾਸ਼ ਕੰਬੋਜ ਜੀ ਹੈ, ਇੱਧਰ ਸਾਹਮਣੇ ਭਾਜੀ ਰਹਿੰਦੇ ਆ, ਅੱਗੇ ਵੀ ਸਾਨੂੰ ਜਾਣਦੇ ਹੀ ਆ ਮਤਲਬ। ਉਹ ਆਏ ਸੀਗੇ ਇੱਕਦਮ ਕਵਰੇਜ ਕਰਨ, ਹਲੇ ਵੀਡੀਓ ਬਣਾਉਣੀ ਚਾਲੂ ਹੀ ਕੀਤੀ ਸੀ, ਇੰਨੀ ਵਿੱਚ ਖੰਭਾ ਉੱਪਰ ਗਿਰ ਗਿਆ ਉਹਨਾਂ ਦੇ। ਇੱਕੋਦਮ ਪਿੱਠ ਭਾਰ ਐਵੇਂ ਫੋਲਡ ਹੋ ਗਏ ਉਹ। ਤੇ ਅਸੀਂ ਚੀਕਾਂ ਚੁੱਕਾਂ ਮਾਰੀਆਂ, ਬਾਈ ਉਹਨਾਂ ਨੂੰ ਬੁਲਾਇਆ, ਬਾਹਰ ਖੜੇ ਸੀ ਇਹ, ਇਹ ਫਟਾਫਟ ਆਏ ਭੱਜੇ ਭੱਜੇ। ਅਸੀਂ ਇੱਕੋਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ। ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ, ਬਾਈਕ, ਕੋਈ ਵਹੀਕਲ ਮਿਲਿਆ ਨਹੀਂ, ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪੀਟਲ ਲੈ ਗਏ। ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ, ECG ਵਗੈਰਾ ਕੀਤੀ ਤੇ ਉਹ ਕਹਿੰਦੇ ਕਿ ਇਹਨਾਂ ਦੀ ਡੈਥ ਹੋ ਗਈ।
ਤੁਸੀਂ ਮੌਜੂਦ ਸੀ ਮੌਕੇ?
ਹਾਂਜੀ, ਮੌਕੇ ਤੇ ਮੌਜੂਦ ਸੀ ਜੀ।
ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਹਦੀ ਨਲਾਇਕੀ ਕਿਹਦੀ ਇਹ ਲੱਗਦੀ ਹੈਗੀ ਹੈ? ਖੰਭਾ ਕਿਹਦਾ ਸੀਗਾ ਕਾਰਪੋਰੇਸ਼ਨ?
ਸਰ, ਕਾਰਪੋਰੇਸ਼ਨ ਦਾ ਖੰਭਾ ਸੀਗਾ। ਕਾਰਪੋਰੇਸ਼ਨ ਦੇਖੋ ਚੈੱਕ ਵੀ ਨਹੀਂ ਕਰਨ ਆਇਆ ਕੋਈ ਅੱਜ ਤੱਕ। ਜੇ ਚੈੱਕ ਕਰਦੇ ਘੱਟੋ ਘੱਟ ਕੋਈ ਸਪੋਰਟ ਹੁੰਦੀ, ਸ਼ਾਇਦ ਖੰਭਾ ਨਾ ਗਿਰਦਾ। ਆਹ ਦੇਖੋ, ਆਹ ਬਿਜਲੀ ਬੋਰਡ ਦਾ ਖੰਭਾ ਹੈ, ਇਹ ਵੀ ਗਿਰਨ ਵਾਲਾ, ਚੈੱਕ ਕਰ ਲਓ ਇਹਨੂੰ ਹੁਣ ਵੀ, ਇਹ ਵੀ ਗਿਰਨ ਵਾਲਾ ਖੰਭਾ ਹੈ ਜੀ। ਉਹਦੇ ਨਾਲ ਹਾਦਸਾ ਹੋ ਗਿਆ, ਇਹਦੇ ਨਾਲ ਹੋਣ ਵਾਲਾ। ਦੇਖੋ ਤੁਸੀਂ ਸਾਰੇ ਇੱਥੇ।
ਨਲਾਇਕੀ ਕਿਹਦੀ ਸਮਝਦੇ ਹੋ ਇਹ ਜਿਹੜਾ ਹੈਗਾ?
ਇਹ ਬਿਜਲੀ ਬੋਰਡ ਕਾਰਪੋਰੇਸ਼ਨ ਦੋਨਾਂ ਦੀ ਨਲਾਇਕੀ ਹੈ ਜੀ।
ਹਾਂ, ਸੋ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਅਪੀਲ ਕਰਦੇ ਹਾਂ ਜੀ, ਜੋ ਵੀ ਸਾਡੇ ਭਰਾ ਲਈ ਹੁਣ ਉਹ ਤਾਂ ਹੈ ਰਿਹਾ ਨਹੀਂ, ਚਲੋ ਪਰਮਾਤਮਾ ਹੁਣ।
ਨਹੀਂ, ਜਦ ਸਾਹ ਚੱਲ ਰਹੇ ਸੀ, ਜਦ ਇੱਥੇ ਉਹਦੇ ਸੀ ਉਹਨਾਂ ਦੇ, ਅਵਿਨਾਸ਼ ਕੰਬੋਜ ਜੀ ਦੇ ਸਾਹ
ਜਦੋਂ ਤੁਸੀਂ ਲੈ ਕੇ ਗਏ ਉਦੋਂ?
ਹਾਂਜੀ, ਉਦੋਂ ਚ ਸਾਹ ਚੱਲ ਰਹੇ ਸੀਗੇ, ਜਾਂਦੇ ਜਾਂਦੇ ਸਾਹ ਉਹਨਾਂ ਦੇ।
ਕੁਝ ਗੱਲਬਾਤ ਹੋਈ ਸੀ ਤੁਹਾਡੇ ਨਾਲ ਅਵਿਨਾਸ਼?
ਨਹੀਂ ਨਹੀਂ, ਆਵਾਜ਼ ਕੁਝ ਵੀ ਨਹੀਂ ਆਈ। ਸਾਹ ਆਏ, ਮਤਲਬ ਸਾਹ ਹਲਕਾ ਫੁਲਕਾ ਸੀ, ਮਤਲਬ ਇੱਥੇ ਹੀ ਮੌਕੇ ਤੇ ਹੀ ਸੀਗਾ।
ਸੱਟਾਂ ਦੀ ਗੱਲ ਕਰੀਏ, ਕਿੱਥੇ ਵੱਜਿਆ ਮੇਨ?
ਸੱਟ ਸਰ ਸਿਰ ਤੇ ਵੱਜ ਕੇ ਉਰੇ ਖੰਭਾ ਬੈਂਡ ਹੋ ਗਿਆ ਪੂਰਾ, ਉਰੇ ਬੋਝ ਪਿਆ ਐਵੇਂ ਐਵੇਂ, ਅੱਗੇ ਮੂੰਹ ਪਾਸੇ ਹੀ, ਮੂੰਹ ਨੀਚੇ ਲੱਗ ਗਿਆ ਸੀ ਜ਼ਮੀਨ ਤੇ, ਐਵੇਂ ਲੱਤਾਂ ਫੋਲਡ ਹੋ ਗਿਆ ਸੀ ਨੀਚੇ ਪੈਰਾਂ ਹਾਂਜੀ।
ਮੀਂਹ ਵੀ ਪਿਆ ਸੀ? ਮੀਂਹ ਵਗੈਰਾ ਵੀ?
ਹਾਂਜੀ, ਮੀਂਹ ਵੀ ਪੈ ਰਿਹਾ ਸੀ ਸਰ।
ਠੀਕ।